Machine ਦੇ ਵਿੱਚ ਕੱਪੜਿਆਂ ਦੀ ਜਗ੍ਹਾ ਦੇ ਉੱਤੇ ਜਦੋਂ ਈਡੀ ਦੇ ਅਧਿਕਾਰੀਆਂ ਨੇ ਖੋਲ੍ਹ ਕੇ ਵੇਖੀ ਤਾਂ ਵਿੱਚੋਂ ਨੋਟ ਹੀ ਨੋਟ ਬਰਾਮਦ ਕੀਤੇ ਗਏ। ਦੋ ਕਰੋੜ ਚੁਰੰਜਾ ਲੱਖ ਰੁਪਏ ਬਰਾਮਦ ਕੀਤੇ ਗਏ ਨੇ ਤੇ ਇਹ ਕੈਸ਼ ਵੇਖ ਕੇ ਈਡੀ ਦੇ ਅਧਿਕਾਰੀ ਵੀ ਹੱਕੇ ਬੱਕੇ ਰਹਿ ਜਾਂਦੇ ਨੇ ਕਿ ਕਿਵੇਂ ਐਡਾ ਵੱਡਾ ਜੁਗਾੜ ਲਗਾਇਆ ਹੋਇਆ ਸੀ, ਇੱਥੋਂ ਤੱਕ ਕਿ ਕਿਸੇ ਨੂੰ ਕੰਨੋ ਕੰਨੀ ਖਬਰ ਵੀ ਨਹੀਂ ਹੋ ਰਹੀ ਸੀ। ਬੜੇ ਚਲਾਕੀ ਦੇ ਨਾਲ Washing Machine ਦੇ ਵਿੱਚ ਕੱਪੜਿਆਂ ਦੀ ਜਗ੍ਹਾ ਦੇ ਉੱਤੇ ਦੋ ਕਰੋੜ ਚੁਰੰਜਾ ਲੱਖ ਰੁਪਏ ਦਾ ਕੈਸ਼ ਲੁਕਾ ਕੇ ਰੱਖਿਆ ਹੋਇਆ ਸੀ ਤੇ ਜਦੋਂ ਇਹ Washing Machine ਈਡੀ ਦੇ ਅਧਿਕਾਰੀ ਖੋਲ੍ਹਦੇ ਨੇ ਤਾਂ ਇਸ ਨੂੰ ਵੇਖ ਕੇ ਈਡੀ ਦੇ ਅਧਿਕਾਰੀ ਵੀ ਹੱਕੇ ਬੱਕੇ ਰਹਿ ਜਾਂਦੇ ਨੇ। ਦਰਅਸਲ ਇੱਕ ਸ਼ਿਪਿੰਗ ਕੰਪਨੀ ਦੇ ਵਿੱਚ ਜੋ ਹੈ ਉਸਦੇ ਵੱਖ-ਵੱਖ ਟਿਕਾਣਿਆਂ ਦੇ ਉੱਤੇ ਇਹ ਰੇਡ ਕੀਤੀ ਗਈ ਹੈ ਤੇ ਇਸ ਦਰਮਿਆਨ ਦੋ ਕਰੋੜ ਚੁਰੰਜਾ ਲੱਖ ਰੁਪਏ Washing Machine ਦੇ ਵਿੱਚੋਂ ਬਰਾਮਦ ਕੀਤੇ ਗਏ ਨੇ। ਤਾਂ ਇੱਕ ਕੁਝ ਹਿੱਸਾ ਜਿਹੜਾ ਹੈ ਇਸ Washing Machine ਦੇ ਵਿੱਚੋਂ ਨੋਟਾਂ ਦਾ ਬਰਾਮਦ ਕੀਤਾ ਗਿਆ ਹੈ, ਜਿਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੈ। ਤੁਸੀਂ ਉਹ ਚਿੱਟੇ ਰੰਗ ਦੀ Washing Machine ਵੇਖ ਸਕਦੇ ਹੋ ਕਿ ਜਿਸ ਦੇ ਵਿੱਚ ਨੋਟਾਂ ਦੀਆਂ ਗੱਡੀਆਂ ਪਈਆਂ ਹੋਈਆਂ ਨੇ। ਤਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਈਡੀ ਦੇ ਵੱਲੋਂ ਛਾਪੇਮਾਰੀ ਕੀਤੀ ਗਈ। ਮਸ਼ਹੂਰ ਸ਼ਿਪਿੰਗ ਕੰਪਨੀ ਦੇ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਸੀ। ਇਸ ਦਰਮਿਆਨ ਦਿੱਲੀ, ਕੋਲਕਾਤਾ, ਕੁਰੂਕਸ਼ੇਤਰ ਦੇ ਵਿੱਚ ਰੇਡ ਕੀਤੀ ਗਈ ਤਾਂ Washing Machine ਦੇ ਵਿੱਚੋਂ ਕਰੋੜਾਂ ਦਾ ਕੈਸ਼ ਬਰਾਮਦ ਕੀਤਾ ਗਿਆ। ਤਾਂ ਇਹ ਕਰੋੜ ਵੀ ਕੋਈ ਇੱਕ ਕਰੋੜ ਜਾਂ ਦੋ ਕਰੋੜ ਨਹੀਂ, ਬਲਕਿ ਦੋ ਕਰੋੜ ਚੁਰੰਜਾ ਲੱਖ ਰੁਪਏ ਦੀ ਨਕਦੀ ਜਿਹੜੀ ਹੈ ਬਰਾਮਦ ਕੀਤੀ ਗਈ, ਜਿਸ ਦਾ ਇੱਕ ਹਿੱਸਾ Washing Machine ਦੇ ਵਿੱਚੋਂ ਪਿਆ ਹੋਇਆ ਮਿਲਿਆ। ਤਾਂ ਜਿਸ ਤੋਂ ਬਾਅਦ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਐਕਸ਼ਨ ਲਿਆ ਗਿਆ। ਸੰਤਾਲੀ ਬੈਂਕ ਖਾਤੇ ਵੀ ਫ੍ਰੀਜ਼ ਕਰ ਦਿੱਤੇ ਗਏ ਨੇ। ਤਾਂ ਵੱਡੇ ਪੈਮਾਨੇ ਦੇ ਉੱਤੇ ਇਹ ਜਿਹੜੇ ਨੋਟ ਨੇ ਵਿਦੇਸ਼ ਭੇਜੇ ਜਾ ਰਹੇ ਸਨ, ਇਸ ਦੀ ਜਾਣਕਾਰੀ ਈਡੀ ਨੂੰ ਮਿਲੀ, ਜਿਸ ਤੋਂ ਬਾਅਦ ਈਡੀ ਦੇ ਵੱਲੋਂ ਜੋ ਹੈ ਇਹ ਰੇਡ ਕੀਤੀ ਗਈ ਹੈ। ਤਾਂ ਹੁਣ ਤੱਕ ਦੀ ਜਾਣਕਾਰੀ ਦੇ ਮੁਤਾਬਿਕ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਅਠਾਰਾਂ ਸੌ ਕਰੋੜ ਰੁਪਏ ਦੀ ਸ਼ੱਕੀ ਨਕਦੀ ਜਿਹੜੀ ਹੈ ਬਾਹਰ ਭੇਜੀ ਜਾ ਚੁੱਕੀ ਹੈ, ਜਿਸ ਦੇ ਤਹਿਤ ਹੀ ਇਹ ਵੱਡੀ ਕਾਰਵਾਈ ਈਡੀ ਦੇ ਵੱਲੋਂ ਕੀਤੀ ਗਈ ਹੈ। ਤਾਂ ਕਿਤੇ ਜੋ ਹੈ ਬੂਟਾਂ ਦੇ ਵਿੱਚ ਸੋਨਾ ਲੁਕਾਇਆ ਜਾਂਦਾ ਹੈ, ਕਿਤੇ ਬੈਗਾਂ ਦੇ ਝੋਲੇ ਭਰ ਦਿੱਤੇ ਜਾਂਦੇ ਨੇ ਕਿ ਆਖਿਰਕਾਰ ਸੋਨਾ ਜਿਹੜਾ ਹੈ ਲੁਕਾਇਆ ਗਿਆ। ਪਰ ਇਸ ਵੇਲੇ ਇਸ ਤਸਕਰ ਦੇ ਜੁਗਾੜ ਜਿਹੜਾ ਹੈ ਇਸ ਨੂੰ ਵੇਖ ਕੇ ਹਰ ਕੋਈ ਹੈਰਾਨ ਰਹਿ ਗਿਆ ਕਿ ਕਿਵੇਂ Washing Machine ਦੇ ਵਿੱਚ ਇਹ ਕਰੋੜਾਂ ਦੀ ਨਕਦੀ ਲੁਕਾਈ ਹੋਈ ਸੀ, ਜਿਸ ਦਾ ਕਿਸੇ ਨੂੰ ਵੀ ਕੰਨੋ ਕੰਨੀ ਖਬਰ ਨਹੀਂ ਹੋ ਸਕਦੀ, ਕਿਉਂਕਿ ਅਕਸਰ ਹੀ Washing Machine ਘਰਾਂ ਦੇ ਵਿੱਚ ਵਰਤੀ ਜਾਂਦੀ ਹੈ। ਇਸ ਦੇ ਵਿੱਚ ਅਸੀਂ ਕੱਪੜੇ ਧੋਂਦੇ ਹਾਂ ਤੇ ਜੇਕਰ ਕੋਈ ਮੈਲੇ ਕੱਪੜੇ ਹੁੰਦੇ ਨੇ ਤਾਂ ਲੋਕਾਂ ਦੇ ਵੱਲੋਂ ਉਹ ਵੀ ਜਿਹੜੇ ਆ ਜਦੋਂ ਕੱਪੜੇ ਧੋਣੇ ਹੋਣਗੇ ਉਸ ਤੋਂ ਪਹਿਲਾਂ ਹੀ Washing Machine ਦੇ ਵਿੱਚ ਪਾ ਕੇ ਸੁੱਟ ਦਿੱਤੇ ਜਾਂਦੇ ਨੇ। ਪਰ ਇਸ ਦਾ ਜੁਗਾੜ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ ਕਿ ਕਿਵੇਂ ਚਿੱਟੇ ਰੰਗ ਦੀ ਆਟੋਮੈਟਿਕ ਮਸ਼ੀਨ ਦੇ ਵਿੱਚ ਕੱਪੜੇ ਧੋਣ ਵਾਲੀ ਜਿਹੜੀ ਮਸ਼ੀਨ ਹੈ ਉਸ ਦੇ ਵਿੱਚ ਕੱਪੜਿਆਂ ਦੀ ਜਗ੍ਹਾ ਦੇ ਵਿੱਚ ਕਰੋੜਾਂ ਦਾ ਕੈਸ਼ ਬਰਾਮਦ ਕੀਤਾ ਗਿਆ। ਦੋ ਕਰੋੜ ਚੁਰੰਜਾ ਲੱਖ ਰੁਪਏ ਦੀ ਨਕਦੀ ਬਰਾਮਦ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਇਸ ਨਕਦੀ ਦਾ ਕੁਝ ਹਿੱਸਾ ਇਸ Washing Machine ਦੇ ਵਿੱਚੋਂ ਬਰਾਮਦ ਕੀਤਾ ਗਿਆ ਹੈ। ਤਾਂ ਵੱਡੀ ਕਾਰਵਾਈ ਈਡੀ ਦੀ ਇਹ ਵੇਖਣ ਨੂੰ ਮਿਲੀ ਹੈ, ਜਿੱਥੇ ਕਿ ਈਡੀ ਦੇ ਵੱਲੋਂ ਇੱਕ ਮਸ਼ਹੂਰ ਸ਼ਿਪਿੰਗ ਕੰਪਨੀ ਦੇ ਵੱਖ-ਵੱਖ ਟਿਕਾਣਿਆਂ ਦੇ ਉੱਤੇ ਰੇਡ ਕੀਤੀ ਗਈ ਹੈ। ਇਹ ਰੇਡ ਜਿਹੜੀ ਹੈ ਦਿੱਲੀ, ਹੈਦਰਾਬਾਦ, ਮੁੰਬਈ, ਕੁਰੂਕਸ਼ੇਤਰ ਅਤੇ ਕੋਲਕਾਤਾ ਦੇ ਵਿੱਚ ਕੀਤੀ ਗਈ ਹੈ। ਜ- ਇਸ ਕੰਪਨੀ ਦੇ ਉੱਤੇ ਇਲਜ਼ਾਮ ਸਨ ਕਿ ਇਹਨਾਂ ਦੇ ਵੱਲੋਂ ਜੋ ਹੈ ਕੈਸ਼ ਵੱਡੇ ਪੱਧਰ ਦੇ ਉੱਤੇ ਵਿਦੇਸ਼ਾਂ ਦੇ ਵਿੱਚ ਭੇਜਿਆ ਜਾ ਰਿਹਾ। ਹੁਣ ਤੱਕ ਦੀ ਜਾਣਕਾਰੀ ਦੇ ਮੁਤਾਬਿਕ ਅਠਾਰਾਂ ਸੌ ਕਰੋੜ ਰੁਪਏ ਜਿਹੜੇ ਹੈ ਵਿਦੇਸ਼ ਭੇਜੇ ਜਾ ਚੁੱਕੇ ਨੇ। ਜਿਵੇਂ ਹੀ ਇਸ ਬਾਰੇ ਈਡੀ ਨੂੰ ਪਤਾ ਲੱਗਦਾ ਹੈ ਤਾਂ ਈਡੀ ਦੇ ਵੱਲੋਂ ਇਹ ਰੇਡ ਕੀਤੀ ਜਾਂਦੀ ਹੈ। ਤਾਂ ਇਸ ਸ਼ਿਪਿੰਗ ਕੰਪਨੀ ਦੇ ਡਾਇਰੈਕਟਰ ਵਿਜੇ ਕੁਮਾਰ ਸ਼ੁਕਲਾ ਅਤੇ ਸੰਜੇ ਗੋਸਵਾਮੀ ਅਤੇ ਹੋਰ ਵੱਖ-ਵੱਖ ਸੰਸਥਾਵਾਂ, ਜਿਸ ਤਰ੍ਹਾਂ ਕਿ ਲਕਸ਼ਮੀਟਨ ਮੈਰੀਟਾਈਮ ਦੇ ਟਿਕਾਣਿਆਂ ਦੇ ਉੱਤੇ ਇਹ ਰੇਡ ਜਿਹੜੀ ਹੈ ਕੀਤੀ ਗਈ ਹੈ। ਤਾਂ Washing Machine ਦੇ ਵਿੱਚੋਂ ਕਰੋੜਾਂ ਦਾ ਇਹ ਕੈਸ਼ ਬਰਾਮਦ ਕੀਤਾ ਗਿਆ। ਇੱਕ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਈਡੀ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਕੰਪਨੀ ਹੈ ਉਸ ਦੇ ਇਹ ਵੱਖ-ਵੱਖ ਟਿਕਾਣਿਆਂ ਦੇ ਉੱਤੇ ਰੇਡ ਕੀਤੀ ਗਈ ਹੈ ਤੇ ਇਸ ਦਰਮਿਆਨ ਕਰੋੜਾਂ ਦਾ ਇਹ ਕੈਸ਼ ਬਰਾਮਦ ਕੀਤਾ ਗਿਆ। ਇਸ ਦਰਮਿਆਨ ਜਿੱਥੇ ਇਹ ਕੈਸ਼ ਨੂੰ ਬਰਾਮਦ ਕਰ ਲਿਆ ਗਿਆ, ਇਸ ਤੋਂ ਇਲਾਵਾ ਹੋਰ ਜੋ ਆਪੱਤੀਜਨਕ ਡਾਕੂਮੈਂਟ ਵੀ ਕਹੇ ਜਾ ਰਹੇ ਨੇ, ਇਲੈਕਟ੍ਰੋਨਿਕ ਡਿਵਾਈਸ ਵੀ ਜੋ ਈਡੀ ਦੇ ਅਧਿਕਾਰੀਆਂ ਦੇ ਵੱਲੋਂ ਜ਼ਬਤ ਕਰ ਲਏ ਗਏ ਨੇ, ਕਿਉਂਕਿ ਈਡੀ ਨੂੰ ਸ਼ੱਕ ਹੈ ਕਿ ਜਿਸ ਤਰ੍ਹਾਂ ਇਹ Washing Machine ਦੇ ਵਿੱਚ ਕਰੋੜਾਂ ਦਾ ਕੈਸ਼ ਰੱਖਿਆ ਗਿਆ ਸੀ, ਇਸ ਤੋਂ ਇਲਾਵਾ ਹੋਰ ਇਲੈਕਟ੍ਰੋਨਿਕ ਚੀਜ਼ਾਂ ਦੇ ਵਿੱਚ ਵੀ ਇਸ ਤਰ੍ਹਾਂ ਕੈਸ਼ ਰੱਖਿਆ ਜਾ ਸਕਦਾ ਹੈ, ਜਿਸ ਕਰਕੇ ਜ਼ਬਤ ਕਰ ਲਏ ਗਏ ਨੇ ਈਡੀ ਦੇ ਅਧਿਕਾਰੀਆਂ ਦੇ ਵੱਲੋਂ। ਤੇ ਨਾਲ ਹੀ ਜੋ ਹੈ ਇਸ ਏਜੰਸੀ ਦੇ ਨਾਲ ਸ਼ਾਮਿਲ ਸੰਸਥਾਵਾਂ ਨੇ, ਉਹਨਾਂ ਦੇ ਸੰਤਾਲੀ ਬੈਂਕ ਖਾਤੇ ਵੀ ਫ੍ਰੀਜ਼ ਕਰ ਦਿੱਤੇ ਗਏ ਨੇ। ਤਾਂ ਇਹ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਚੋਣਾਂ ਤੋਂ ਪਹਿਲਾਂ ਕਿ ਕਿਵੇਂ ਕਰੋੜਾਂ ਦਾ ਕੈਸ਼ ਜਿਹੜਾ ਹੈ Washing Machine ਦੇ ਵਿੱਚ ਲੁਕਾ ਕੇ ਬੈਠੇ ਹੋਏ ਸਨ, ਪਰ ਈਡੀ ਦੇ ਵੱਲੋਂ ਜੋ ਹੈ ਇਹ ਕੈਸ਼ ਨੂੰ ਬਰਾਮਦ ਕਰ ਲਿਆ ਗਿਆ ਹੈ।